ਸਰ, ਉਸ ਟਾਈਮ ਤੇ ਕਿ ਤਿੰਨ ਬੰਦੇ ਅੰਦਰ ਆਏ ਆ, ਉਹ ਕੈਸ਼ ਕਾਊਂਟਰ 'ਚ ਵੜ ਕੇ ਸਾਰਾ ਕੈਸ਼ ਕੱਢ ਕੇ ਲੈ ਗਏ ਆ। ਹਾਂਜੀ, ਪਿਸਤੌਲ ਦੀ ਨੋਕ ਤੇ।
ਪਿਸਤੌਲ ਦੀ ਨੋਕ ਤੇ?
ਤੇ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਇੱਕ ਨਿੱਜੀ ਬੈਂਕ 'ਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਰੀਬ ਦੋ ਤੋਂ ਤਿੰਨ ਲੁਟੇਰਿਆਂ ਨੇ ਬੈਂਕ 'ਚ ਡਾਕਾ ਮਾਰਿਆ ਹੈ ਅਤੇ ਕਰੀਬ ਪੰਦਰਾਂ ਤੋਂ ਵੀਹ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਨੇ, ਜੋ ਕਿ ਸੀਸੀਟੀਵੀ ਤਸਵੀਰਾਂ 'ਚ ਕੈਦ ਹੋ ਗਏ ਨੇ। ਸਾਫ਼ ਦੇਖਿਆ ਜਾ ਸਕਦਾ ਹੈ ਕਿ ਕੁਝ ਨੌਜਵਾਨ ਬੈਂਕ ਦੇ ਅੰਦਰ ਮੂੰਹ ਢੱਕ ਕੇ ਦਾਖਲ ਹੁੰਦੇ ਨੇ ਅਤੇ ਨਕਦੀ ਲੈ ਕੇ ਬੈਂਕ ਦੇ ਪਿਛਲੇ ਪਾਸੇ ਨੂੰ ਫਰਾਰ ਹੋ ਜਾਂਦੇ ਨੇ।
ਇਹੋ ਹੀ ਸੀ ਨਾ ਬੰਦਾ?
ਆਹੋ, ਉਹ ਭਜਾਤਾ ਮੈਨੂੰ। ਉਹਨੂੰ ਪੁੱਛਣ ਡਿਆ, ਤੂੰ ਕਰਨ ਡਿਆ ਇੱਥੇ? ਇਹ ਉਹ ਵੜ ਗਿਆ ਅੰਦਰ।
ਭਾਜੀ, ਹੱਥ ਪਿੱਛੇ ਕਰਿਓ ਬਾਜੀ, ਪਿੱਛੇ।
ਭਰਾਵਾ, ਇੱਥੇ ਹੀ ਆਣਾ ਇੱਕ ਵਾਰ ਉਹਨੇ ਮੂੰਹ ਬੱਧਾ ਜੀ। ਆਹੋ।
ਉਹ ਲੈ ਗਏ।
ਉਹ ਲੈ
ਉਹ ਦੋ ਦੋ ਮੁੰਡੇ ਹੋ ਗਏ, ਇੱਕ ਉਧਰ ਨੂੰ ਇੱਕ ਇੱਧਰ ਨੂੰ, ਚਾਰ ਫਿਰ ਹੋਏ।
ਆ ਤਿੰਨ।
ਨਹੀਂ ਨਹੀਂ, ਇਹ ਹੋ ਰਿਹਾ, ਉਹ ਪਿੱਛੇ ਭੱਜਿਆ ਹੀ ਮੁੰਡਾ।
ਉਹ ਹੈਗਾ ਇੱਕ ਹੋਰ ਹੈਗਾ, ਤਿੰਨ ਆ।
ਤਿੰਨ।
ਇਹ ਆਟੋ ਵਾਲਾ ਸੀ।
ਨਹੀਂ,
ਉਹ ਨਹੀਂ ਭਾਜੀ, ਤਿੰਨ।
ਤੇ ਬੈਂਕ ਅਧਿਕਾਰੀਆਂ ਮੁਤਾਬਕ ਕਰੀਬ ਤਿੰਨ ਲੁਟੇਰੇ ਪਿਸਤੌਲ ਦੀ ਨੋਕ ਤੇ ਕੈਸ਼ ਕਾਊਂਟਰ ਅੰਦਰ ਦਾਖਲ ਹੋਏ ਅਤੇ ਕਰੀਬ ਪੰਦਰਾਂ ਤੋਂ ਵੀਹ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਬੈਂਕ ਅਧਿਕਾਰੀਆਂ ਮੁਤਾਬਕ ਬੈਂਕ ਦੇ ਬਾਹਰ ਕੋਈ ਵੀ ਸੁਰੱਖਿਆ ਗਾਰਡ ਮੌਜੂਦ ਨਹੀਂ ਸੀ, ਜਿਸ ਕਾਰਨ ਲੁਟੇਰਿਆਂ ਨੂੰ ਬੈਂਕ ਲੁੱਟਣ ਵਿੱਚ ਹੋਰ ਵੀ ਆਸਾਨੀ ਹੋ ਗਈ ਅਤੇ ਉਹ ਆਸਾਨੀ ਨਾਲ ਹੀ ਪੈਸੇ ਲੁੱਟ ਕੇ ਫਰਾਰ ਹੋ ਗਏ।
ਲਖਵਿੰਦਰ ਸਿੰਘ।
ਕਿਹੜੀ ਜਗ੍ਹਾ ਤੇ ਕੀ ਗੱਲਬਾਤ?
ਇਹ ਤਰਨਤਾਰਨ ਰੋਡ, ਨਾਮਧਾਰੀ ਕੰਡਾ, ਆਈਸੀਆਈਸੀ ਬੈਂਕ।
ਕੀ ਗੱਲਬਾਤ ਹੋਈ?
ਸਰ, ਇਹ ਡਕੈਤੀ ਹੋਈ।
ਤੁਸੀਂ ਕਿੱਥੇ, ਕੀ ਗੱਲਬਾਤ ਉਸ ਟਾਈਮ ਸਾਰਾ ਮਾਮਲਾ?
ਸਰ, ਉਸ ਟਾਈਮ ਤੇ ਕਿ ਤਿੰਨ ਬੰਦੇ ਅੰਦਰ ਆਏ ਆ, ਉਹ ਕੈਸ਼ ਕਾਊਂਟਰ 'ਚ ਵੜ ਕੇ ਸਾਰਾ ਕੈਸ਼ ਕੱਢ ਕੇ ਲੈ ਗਏ ਆ। ਹਾਂਜੀ।
ਪਿਸਤੌਲ ਦੀ?
ਪਿਸਤੌਲ ਦੀ ਨੋਕ ਤੇ।
ਅੰਦਰ ਸਟਾਫ ਹੈਗਾ ਸਰ?
ਹਾਂਜੀ, ਇਹ ਸਰ ਸਾਰਾ ਕਸਟਮਰ ਨਹੀਂ ਸੀ ਸਰ।
ਕਿੰਨੇ ਕੁ ਤੱਕ ਦੀ ਲੁੱਟ ਹੋ ਗਈ?
ਸਰ, ਹੋ ਗਈ ਪੰਦਰਾਂ ਤੋਂ ਵੀਹ ਲੱਖ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਸਰ, ਪੰਜ ਮਿੰਟ ਘੱਟ ਦੋ ਤੇ।
ਕੀ ਲੱਗਦਾ ਕਿ ਲੁੱਟ ਦੀ ਨੀਅਤ ਨਾਲ ਆਏ ਜਾਂ ਵੈਸੇ ਹੀ ਪਹਿਲਾਂ ਹੀ ਉਹਨਾਂ ਦਾ ਪਲੈਨਿੰਗ ਸੀ?
ਨਹੀਂ ਸਰ, ਨੀਤ ਨਾ ਪੂਰੀ ਆਏ। ਹਾਂਜੀ।
ਪਹਿਲਾਂ ਉਹਨਾਂ ਵੱਲੋਂ ਕੋਈ ਪਲੈਨਿੰਗ ਕੀਤੀ ਗਈ ਲੱਗਦਾ ਜਾਂ ਸਿੱਧਾ ਡਾਇਰੈਕਟ ਹੀ ਆ ਗਏ?
ਸਰ, ਇਸ ਗੱਲ ਦਾ ਹੁਣ ਸਾਨੂੰ ਨਹੀਂ ਨਾ ਪਤਾ।
ਗੇਟ ਤੇ ਕੋਈ?
ਹਾਂਜੀ, ਗੇਟ ਤੇ ਕੋਈ ਵੀ ਨਹੀਂ ਸੀਗਾ।
ਕੋਈ ਸਿਕਿਉਰਿਟੀ ਗਾਰਡ ਨਹੀਂ ਹੈਗਾ?
ਨਹੀਂ ਨਹੀਂ ਸਰ।
ਸਿਕਿਉਰਿਟੀ ਗਾਰਡ ਕੋਈ?
ਨਹੀਂ ਨਹੀਂ ਸਰ।
ਸੀਸੀਟੀਵੀ ਕੈਮਰੇ ਚੱਲਦੇ ਨੇ?
ਹਾਂਜੀ, ਚੱਲਦੇ ਪਏ ਸਰ।
ਕੋਈ ਫੁਟੇਜ ਆਈ ਉਹਨਾਂ ਦੀ?
ਫੁਟੇਜ ਆ ਗਈ ਸਰ।
ਕਿੰਨੇ ਕੁ ਮੈਂਬਰ ਸੀ ਉਹ ਬੰਦੇ?
ਤਿੰਨ ਜਾਣੇ।
ਕਿੰਨੇ ਵੈਪਨ ਸੀ ਉਹਨਾਂ ਕੋਲ?
ਵੈਪਨ ਸਰ ਇੱਕ ਹੀ ਮੇਰੇ ਖਿਆਲ ਇੱਕ ਬੰਦੇ ਕੋਲ ਹੀ ਆ।
ਕਿਸ ਤੇ ਆਏ ਸੀ, ਮੋਟਰਸਾਈਕਲ ਤੇ, ਗੱਡੀ ਤੇ?
ਸਰ, ਐਕਟਿਵਾ ਤੇ ਕਹਿੰਦੇ ਪਏ, ਲਾਗੇ ਮਿਸਤਰੀ ਵਗੈਰਾ ਉੱਪਰ ਬਿਲਡਿੰਗ 'ਚ ਲੱਗੇ। ਸਰ, ਇਹ ਬੈਕ ਸਾਈਡ ਨੂੰ ਗਏ।
ਤੇ ਸਿਰਾਂ ਤੇ ਨਕਾਬ ਮੂੰਹ ਬੰਨੇ ਸੀ?
ਸਰ, ਇੱਕ ਬੰਨੇ ਬੰਨੇ, ਹਾਂਜੀ।
ਦੂਜੇ ਪਾਸੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਕਿ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਲੁਟੇਰਿਆਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਆਲੇ ਦੁਆਲੇ ਦੇ ਇਲਾਕੇ ਨੂੰ ਵੀ ਖੰਗਾਲਿਆ ਜਾ ਰਿਹਾ ਹੈ ਤਾਂ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ।
ਐਸਪੀ ਸਾਹਿਬ, ਅੱਜ ਲੁੱਟ ਹੋ ਚੁੱਕੀ ਹੈ ਦਿਨ ਦਿਹਾੜੇ, ਫਿਲਹਾਲ ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਇਸ ਨੂੰ?
ਮੈਂ ਮੌ- ਮੈਂ ਹਲੇ ਜੀ ਪਲੇਸ
ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਪਲੇਸ ਆਫ ਅਕਰੈਂਸ ਦੇਖਣ ਲਈ ਹੁਣੇ ਆਇਆ ਜੀ, ਵੀਆਈਪੀ ਡਿਊਟੀ ਚੱਲ ਰਹੀ ਸੀ। ਪਹਿਲਾਂ ਇਹਨੂੰ ਦੇਖਾਂਗੇ, ਉਸ ਤੋਂ ਪਹਿਲਾਂ ਹਲੇ ਕੁਝ ਵੀ ਕਮੈਂਟ ਕਰਨਾ ਔਖਾ ਆ। ਜੋ ਦੱਸਿਆ ਆ ਵੀ ਜਿਹੜੇ ਸਸਪੀਸ਼ੀਅਸ ਤਿੰਨ ਬੰਦੇ ਆਏ ਆ, ਜੋ ਫੋਨ ਤੇ ਜਿੰਨੀ ਕੁ ਮੈਨੂੰ ਕਨਵੇ ਹੋਈ ਆ, ਸੋ ਮੌਕਾ ਦੇਖ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਜੀ, then ਤੁਹਾਨੂੰ ਕਨਵੇ ਕਰ ਦਾਂਗੇ।
ਕਿੰਨੇ ਦੀ ਲੁੱਟ ਹੈ ਸਰ?
ਮੈਨੂੰ ਐਗਜ਼ੈਕਟ ਮੈਂ ਕਿਹਾ ਜੀ ਜਾ ਕੇ ਅੰਦਰ ਹਲੇ ਮੈਂ ਦੇਖਦਾ ਆ।
ਸਰ, ਕਿੰਨੇ ਬੰਦੇ ਆਏ ਸੀ ਜੀ?
ਤਿੰਨ ਤਿੰਨ ਦੱਸ ਰਹੇ ਆ, ਜਿੰਨੇ ਕਿ ਮੈਨੂੰ ਫੋਨ ਤੇ ਇਨਫੋਰਮੇਸ਼ਨ।
ਸਰ, ਕੀ ਕਾਰਵਾਈ ਕੀਤੀ ਜਾਊਗੀ ਫਿਲਹਾਲ,
ਤੇ ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸਾਰੀ ਇਹ?
ਕਾਰ ਕਾਰਵਾਈ ਹੈ ਜੀ, ਕਾਰਵਾਈ ਦੇਖੋ ਜੀ, ਅਜੇ ਇਹਨਾਂ ਦਾ ਅਸੀਂ ਇਹਨਾਂ ਦੇ ਪੈਰਾਮੀਟਰਸ ਦੇਖਦੇ ਆ ਵੀ ਬੈਂਕ ਨੇ ਜਿਹੜੇ ਪ੍ਰੋਪਰ ਪੈਰਾਮੀਟਰ ਜਿਹੜੇ ਸੀ ਉਹਨਾਂ ਨੂੰ ਫੋਲੋ ਕਰ ਰਹੇ ਆ।
ਕਿਉਂਕਿ ਛੇ ਮਹੀਨੇ ਹੋਏ ਨੇ ਬੈਂਕ ਖੁੱਲਿਆ ਹੈ?
ਅਜੇ ਮੈਂ ਉਹੀ ਦੱਸਿਆ ਵੀ ਇਨੀਸ਼ੀਅਲੀ ਹਲੇ ਤਾਂ ਮੈਂ ਐਂਟਰ ਕਰ ਰਿਹਾ।
ਤੇ ਸਰ, ਸਿਕਿਉਰਿਟੀ ਗਾਰਡ ਵਗੈਰਾ ਸੀ ਕਿ ਨਹੀਂ?
ਮੈਂ ਉਹੀ ਕਿਹਾ ਜੀ, ਅਜੇ ਮੈਨੂੰ ਮੈਂ ਤਾਂ ਜਸਟ ਤੁਹਾਡੇ ਸਾਹਮਣੇ ਉਤਰਿਆ। Let me ਸੀ, ਮੈਨੂੰ ਦੇਖ ਲੈਣ ਦਿਓ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਿੰਨ- ਜੋ ਵੀ ਹੈਗਾ ਜੀ, ਇਹਨੂੰ ਟੋਟਲ ਅਮਾਉਂਟ ਵੀ ਚੈੱਕ ਕਰਾਂਗੇ ਔਰ ਹੰਡਰਡ ਪਰਸੈਂਟ ਇਹਨੂੰ ਥੋੜੇ ਟਾਈਮ 'ਚ ਹੀ ਅਸੀਂ ਟਰੇਸ ਕਰਾਂਗੇ ਅਸੀਂ ਅੱਗੇ।
ਸਰ, ਆਏ ਕਾਹਤੇ ਸੀ, ਪਤਾ ਲੱਗਾ ਕੁਛ?
ਮੈਂ ਉਹੀ ਦੱਸ ਰਿਹਾ ਜੀ, ਮੈਂ ਤਾਂ ਹਜੇ ਹਜੇ ਮੈਂ
ਬਿਲਕੁਲ, ਹਰਪ੍ਰੀਤ ਸਿੰਘ ਮੰਡੇਰ ਹੋਣੀ।
ਸਰ, ਆਏ ਆਏ ਕਾਹਦੇ ਤੇ
ਦੱਸ
ਬਿਲਕੁਲ, ਤਾਂ ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਲੱਖਾਂ ਦੀ ਲੁੱਟ ਹੈ।
ਸੀ? ਸਰ, ਆਏ ਕਾਹਦੇ ਤੇ ਸੀ, ਪਤਾ ਲੱਗਾ ਕੁਛ?
ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਮੈਂ ਤੁਹਾਡੇ ਸਾਹਮਣੇ ਗੱਡੀ 'ਚੋਂ ਹਲੇ ਉਤਰਿਆ, ਵੀਆਈਪੀ ਡਿਊਟੀ ਚੱਲ ਰਹੀ ਸੀ। ਅੰਦਰ ਜਾ ਕੇ ਅਸੀਂ ਜੋ ਵੀ ਮੈਨੂੰ ਇੱਕ ਵਾਰੀ ਮੈਂ ਮੌਕਾ ਦੇਖ ਲਵਾਂ ਔਰ ਇਹਨੂੰ ਵਿਦਨ ਆਵਰਸ ਅਸੀਂ ਹੰਡਰਡ ਪਰਸੈਂਟ ਟਰੇਸ ਕਰਾਂਗੇ ਜੀ।
ਸਮਾਂ ਕਿੰਨੇ ਕੁ ਵਜੇ ਦਾ ਸੀ ਸਰ? ਸਮਾਂ ਤੇ ਤੁਹਾਨੂੰ ਪਤਾ ਹੈਗਾ, ਦੱਸਿਆ ਹੈਗਾ ਕਿੰਨੇ ਕੁ ਵਜੇ ਨਾਲ ਘਟਨਾ ਹੋਈ ਹੈ।
ਇੱਕ ਇੱਕ ਡੇਢ ਘੰਟੇ ਪਹਿਲਾਂ ਦੀ ਗੱਲ ਆ ਜੀ।
ਸਰ, ਹਥਿਆਰ ਦੀ ਨੋਕ ਤੇ ਲੁੱਟ ਕੀਤੀ ਗਈ ਦੋਵਾਂ ਕੋਲ।
ਜੀ, ਮੈਂ ਮੈਂ ਕਿਹਾ ਜੀ ਇਨੀਸ਼ੀਅਲੀ ਮੈਨੂੰ ਦੇਖਣ ਦੋਗੇ, ਮੈਂ ਮੌਕਾ।
ਹਾਲਾਂਕਿ ਲੁੱਟ ਦੀ ਰਕਮ ਪੰਦਰਾਂ ਤੋਂ ਵੀਹ ਲੱਖ ਰੁਪਏ ਦੱਸੀ ਜਾ ਰਹੀ ਹੈ, ਪਰ ਬੈਂਕ ਅਧਿਕਾਰੀਆਂ ਦਾ ਦਾਅਵਾ ਹੈ ਕਿ ਇਸ ਸੰਬੰਧੀ ਪੂਰੀ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਲਗਾਇਆ ਜਾ ਸਕੇਗਾ। ਹਾਲਾਂਕਿ ਵੱਡੀ ਗੱਲ ਇਹ ਹੈ ਕਿ ਬੈਂਕ ਵਿੱਚ ਕੋਈ ਵੀ ਸੁਰੱਖਿਆ ਗਾਰਡ ਮੌਜੂਦ ਨਹੀਂ ਸੀ, ਜਿੱਥੋਂ ਕਿ ਬੈਂਕ ਅਧਿਕਾਰੀਆਂ ਜਾਂ ਫਿਰ ਬੈਂਕ ਮੈਨੇਜਮੈਂਟ ਦੀ ਲਾਪਰਵਾਹੀ ਸਾਫ਼-ਸਾਫ਼ ਨਜ਼ਰ ਆਉਂਦੀ ਹੈ। ਫਿਲਹਾਲ ਪੁਲਿਸ ਇਸ ਮਾਮਲੇ 'ਚ ਕਿਹੋ ਜਿਹੀ ਕਾਰਵਾਈ ਕਰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.